Viewers, welcome back in our program. ਜੀ ਡਾਕਟਰ ਸਾਹਿਬ, ਅਗਲਾ ਤੁਸੀਂ ਕਿਹੜਾ ਇਸ਼ੂ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨ ਜਾ ਰਹੇ ਹੋ?
ਦੇਖੋ, ਫਰਾਈਡੇ ਦੀ ਜਿਹੜੀ ਖਬਰ ਔਰ ਅੱਜ Punjab ਦੇ ਵਿੱਚ ਮੁੱਖ ਖਬਰਾਂ ਚੋਂ ਹੈ, ਮੈਂ ਹਾਲਾਂਕਿ ਈਮੇਲਸ ਕੱਢੀਆਂ ਹੋਈਆਂ ਨੇ ਬਟ ਇਸ ਖਬਰ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ।
ਜੀ।
ਜਲੰਧਰ ਦੇ ਵਿੱਚ ਬ੍ਰਿਗੇਡੀਅਰ ਜਗਦੇਸ਼ ਕੁਮਾਰ Gagneja, ਜਿਹੜਾ ਕਿ ਇਸ ਵੇਲੇ RSS ਦਾ ਇੱਕ ਪ੍ਰਮੁੱਖ ਆਗੂ ਹੀ ਨਹੀਂ, ਬੀਜੇਪੀ ਦੇ ਨਾਲ ਪੂਰਾ ਲਿਏਜ਼ਨ ਕਰਨ ਵਾਲਾ ਵੀ ਔਰ ਮੋਹਨ ਭਾਗਵਤ ਦਾ ਸਭ ਤੋਂ ਨੇੜੇ ਦਾ ਬੰਦਾ, ਔਰ ਜਿਸ ਬਾਰੇ ਔਰ ਅੱਜ ਈਵਨ ਟ੍ਰਿਬਿਊਨ ਦੀ ਇੱਕ ਸਟੋਰੀ ਹੈ, "Gagneja's hand in R S S growth got him in trouble question mark."
ਜੀ।
ਇਹਦੇ ਕੋਲ ਹੀ ਜਿੰਨੀ ਵਾਰੀ ਮੋਹਨ ਭਾਗਵਤ ਆਇਆ ਔਰ ਜਦੋਂ ਇਹ ਰਿਟਾਇਰਡ ਫੌਜੀ, ਜਿਹੜਾ ਕਿ ਉੱਨੀ ਸੌ ਇਕਹੱਤਰ ਦੇ ਵਿੱਚ ਇਹਨੂੰ ਕਮਿਸ਼ਨ ਮਿਲਿਆ, ਦੋ ਹਜ਼ਾਰ ਛੇ ਚ ਰਿਟਾਇਰ ਹੋਇਆ ਬ੍ਰਿਗੇਡੀਅਰ ਦੇ ਤੌਰ ਤੇ, ਔਰ ਇਹਨੇ ਪਿਛਲੇ ਸਾਲ ਡੇਢ ਸਾਲ ਦੇ ਵਿੱਚ ਸੌ ਤੋਂ ਜ਼ਿਆਦਾ ਨਵੀਆਂ ਸ਼ਾਖਾਵਾਂ Punjab ਦੇ ਪੇਂਡੂ ਹਲਕਿਆਂ 'ਚ ਵੀ ਖੋਲ੍ਹੀਆਂ, ਸੱਤ ਸੌ ਤੋਂ ਜ਼ਿਆਦਾ ਸ਼ਾਖਾਵਾਂ ਨੇ ਔਰ ਤੀਹ ਦੇ ਕਰੀਬ ਫਰੰਟਲ ਆਰਗੇਨਾਈਜੇਸ਼ਨਾਂ ਖੜੀਆਂ ਕੀਤੀਆਂ ਹੋਈਆਂ ਜਿਹੜੀਆਂ ਐਜੂਕੇਸ਼ਨ, ਹੈਲਥ, ਦੂਜੇ ਤੀਜੇ 'ਚ ਕਰ ਰਹੇ ਨੇ।
ਜੀ।
ਔਰ ਇਹਦੀ ਜਿਹੜੀ ਫਾਈਲ ਫੋਟੋ ਵੀ ਟ੍ਰਿਬਿਊਨ ਨੇ ਲਾਈ ਹੈ, ਉਹਦੇ ਪਿੱਛੇ ਮੋਹਨ ਭਾਗਵਤ ਦੀ ਫੋਟੋ ਹੈ ਔਰ ਨਾਲ ਗੋਲਵਲਕਰ ਦੀ ਫੋਟੋ ਹੈ। ਸੋ ਜ਼ਾਹਰ ਹੈ ਕਿ ਇਹ ਸਾਰਾ ਪਾਰਟ ਜਿਸ ਤਰੀਕੇ ਦੇ ਨਾਲ Punjab ਦੇ ਵਿੱਚ, ਔਰ ਮੈਂ ਜਦੋਂ ਇਹ ਖਬਰ ਮੈਨੂੰ ਵੀਕਐਂਡ ਤੇ ਪਤਾ ਵੀ ਲੱਗੀ, ਮੈਂ ਕਿਹਾ ਵੀ ਅਜੇ ਤੱਕ ਅਸੀਂ ਕੋਈ ਮੈਨੂੰ ਸਿੱਖ ਬ੍ਰਿਗੇਡੀਅਰ ਜਾਂ ਸਿੱਖ ਜਨਰਲ ਸੁਬੇਗ ਸਿੰਘ, ਜਿਨ੍ਹਾਂ ਨੇ ਸ਼ਹੀਦੀ ਪਾਈ, ਉਹਨਾਂ ਨੇ ਤਾਂ ਪ੍ਰੋਪਰਲੀ ਇੱਕ ਡਿਕਲੇਅਰਡਲੀ ਸੀ, ਕਿਸੇ ਦਾ ਪਤਾ ਨਹੀਂ ਹੈ ਕਿ ਜਿਹੜਾ ਰਿਟਾਇਰ ਹੋ ਕੇ ਆ ਕੇ ਇਸ ਤਰੀਕੇ ਦੀ ਜਿਹੜੀ ਹੈ ਕੋਈ ਵਿਦਇਨ ਸਬਵਰਸਿਵ ਐਕਟੀਵਿਟੀ ਜਿਹਨੂੰ ਇਹ ਕਹਿੰਦੇ ਨੇ, ਉਹਦੇ ਚ ਲਿਪਤ ਹੋਏ।
ਜੀ।
ਪਰ ਇਹ ਕਿਹੋ ਜਿਹੀ ਫੌਜ ਹੈ ਜਿਹਦਾ ਸਿਟਿੰਗ ਕਰਨਲ ਪ੍ਰੋਤ ਜਿਹੜਾ ਹੈ ਉਹ ਅਭਿਨਵ ਭਾਰਤੀ ਦੇ ਥੱਲੇ ਪ੍ਰਗਿਆ ਸਾਧਵੀ ਤੇ ਦੂਸਰਿਆਂ ਨੂੰ ਟ੍ਰੇਨਡ ਕਰਕੇ ਮਾਲੇਗਾਂਵ ਹੋਏ, ਹੈਦਰਾਬਾਦ ਹੋਏ, ਮੱਕਾ ਮਸੀਤਾਂ 'ਚ ਧਮਾਕੇ ਕਰਾ ਰਹੇ। ਜਾਂ ਤਾਂ RSS ਵਾਲੇ ਪਹਿਲੇ ਤੋਂ ਹੀ ਜਿਹੜੇ ਉਹਨਾਂ ਦੇ ਵਲੰਟੀਅਰ ਹੁੰਦੇ ਨੇ, ਉਹਨਾਂ ਨੂੰ ਫੌਜ ਦੇ ਵਿੱਚ ਭਰਤੀ ਕਰਵਾਉਂਦੇ ਨੇ, ਕਮਿਸ਼ਨ ਦਿਵਾਉਂਦੇ ਨੇ, ਹਾਈਐਸਟ ਆਫੀਸਰ ਬਣਾਉਂਦੇ ਨੇ, ਤਾਂ ਕਿ ਅੰਦਰ ਕਰਨਲ ਪ੍ਰੋਤ ਵਰਗਾ ਜੇ ਸਰਵਿੰਗ ਕਰਨਲ ਸਰਵ ਕਰ ਸਕਦਾ।
ਜੀ।
ਅਦਰਵਾਈਜ਼ ਜਿਹੜਾ ਇੱਕ ਸੈਕੂਲਰ ਮੁਲਕ ਦੀ ਆਰਮੀ ਦੇ ਵਿੱਚ ਜਿਹਨੇ ਕਮਿਸ਼ਨ ਲਿਆ ਹੋਏ, ਬ੍ਰਿਗੇਡੀਅਰ ਰੈਂਕ ਤੱਕ ਪਹੁੰਚਿਆ ਹੋਏ, ਨਹੀਂ ਤਾਂ ਕਰਨਲ ਤੋਂ ਉੱਪਰ ਆਮ ਪ੍ਰਮੋਸ਼ਨ ਨਹੀਂ ਹੁੰਦੀ ਅੱਜ ਕੱਲ੍ਹ, ਔਰ ਆ ਕੇ ਉਹ ਫੇਰ RSS ਦਾ ਜਿਹੜਾ ਉਹ ਕੰਮ ਕਰੇ, ਜਿਹੜਾ ਕਿ ਬਿਲਕੁਲ ਅੰਡਰਗਰਾਉਂਡ ਉਹਨਾਂ ਦੀ ਟ੍ਰੇਨਿੰਗ ਜਿਸ ਤਰੀਕੇ ਦੀ, ਔਰ ਇਹ ਐਵੇਂ ਨਹੀਂ ਪਿਛਲੇ ਦੋ ਤਿੰਨ ਸਾਲ 'ਚ ਸ਼ਸਤਰ ਪੂਜਾ ਦੇ ਨਾਂ ਥੱਲੇ ਦੁਸ਼ਹਿਰੇ ਦੇ ਮੌਕੇ ਹਜ਼ਾਰਾਂ ਜਿਹੜੇ ਉਹਨਾਂ ਦੇ ਵਲੰਟੀਅਰ ਨੇ ਉਹ ਹਥਿਆਰਬੰਦ ਹੋ ਕੇ ਉਹਨਾਂ ਨੇ Punjab ਦੇ ਹਰ ਟਾਊਨ ਕਸਬੇ ਦੇ ਵਿੱਚ ਮਾਰਚ ਕੱਢੇ ਹਥਿਆਰਾਂ ਦੇ ਨਾਲ ਲੈਸ, ਈਵਨ ਮਲੇਰਕੋਟਲੇ ਦੇ ਵਿੱਚ ਮੁਸਲਮਾਨਾਂ ਨੂੰ ਪ੍ਰਵੋਕ ਕਰਨ ਦੀ ਕੋਸ਼ਿਸ਼ ਕੀਤੀ।
ਜੀ।
ਹੁਣ ਜਦੋਂ ਤੁਸੀਂ ਇਸ ਕਿਸਮ ਦਾ ਮਾਹੌਲ ਸਿਰਜੋਗੇ।
ਕੋਈ ਵੀ ਬੰਦਾ ਜਿਹਦੇ ਲਈ ਜ਼ਿੰਮੇਵਾਰ, ਜਿਸ ਤੇਜ਼ੀ ਨਾਲ Punjab ਦੇ ਵਿੱਚ ਫਿਰਕੂ ਨਫ਼ਰਤ ਫੈਲਾਈ, ਜਿਵੇਂ ਇੱਕ ਪਾਸਾ ਇਹ ਹੈ ਗਰਾਸ ਰੂਟ ਦੇ ਉੱਤੇ ਤੁਸੀਂ ਪਿੰਡਾਂ 'ਚ ਵੜ ਕੇ ਆਹ ਕੰਮ ਕਰ ਰਹੇ ਹੋ, ਦੂਜੇ ਪਾਸੇ ਜਿਹੜਾ ਉਹ ਗਊ ਰਕਸ਼ਾ ਦੇ ਨਾਂ ਥੱਲੇ ਤੁਸੀਂ ਫਾਰਮਿੰਗ ਇੰਡਸਟਰੀ ਨੂੰ ਡਿਸਟਰੋਏ ਕਰ ਰਹੇ ਹੋ।
ਜੀ
ਬੇਸ਼ੱਕ ਅਸੀਂ ਕਿਸੇ ਕਿਸਮ ਦੀ ਹਿੰਸਾ ਦੇ ਹੱਕ 'ਚ ਨਹੀਂ ਹੈ, ਪਰ ਮੈਂ ਇਹ ਸਮਝਦਾ ਵੀ ਕਈ ਵਾਰ ਜਸਟ ਇੱਕ ਨੈਰੋ ਪਿਕਚਰ ਨੂੰ ਦੇਖਣ ਦੀ ਥਾਂ ਤੇ ਇੱਕ ਵੱਡੀ ਪਿਕਚਰ ਜ਼ਰੂਰ ਦੇਖਣੀ ਚਾਹੀਦੀ ਹੈ ਵੀ ਕੀ ਸਰਕਮਸਟੈਂਸ ਜਾਂ ਕੀ ਹਾਲਾਤ ਨੇ।
ਜੀ।
ਹੁਣ ਸਿੱਖਾਂ ਦੇ ਸਾਹਮਣੇ ਜਿਵੇਂ ਮੈਂ ਪਹਿਲੇ ਸੈਕਸ਼ਨ 'ਚ ਜ਼ਿਕਰ ਕੀਤਾ ਹੈ, ਦੋ ਹਜ਼ਾਰ ਪੰਦਰਾਂ 'ਚ ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਚੋਰੀ ਹੋਣ ਦੇ ਨਾਲ ਘਟਨਾਕ੍ਰਮ ਸ਼ੁਰੂ ਹੁੰਦਾ ਹੈ। ਪੰਜਾਹ ਤੋਂ ਜ਼ਿਆਦਾ ਘਟਨਾਵਾਂ, ਬਰਗਾੜੀ ਦੇ ਵਿੱਚ ਕੀ ਹੋਇਆ, ਬਹਿਬਲ ਕਲਾਂ 'ਚ ਕੀ ਹੋਇਆ, ਕੋਟ ਕਪੂਰੇ 'ਚ ਗੋਲੀਆਂ, ਕਿੰਨੇ ਮਰਦੇ ਨੇ, ਕਿੰਨੇ ਜ਼ਖਮੀ ਹੁੰਦੇ ਨੇ, ਅੱਜ ਤੱਕ ਕੋਈ ਕਲੂ ਨਹੀਂ ਹੈ, ਕੋਈ ਕੁਛ ਨਹੀਂ ਹੈ।
ਜੀ
ਪਰ ਦੂਜੇ ਪਾਸੇ ਜੇ ਤੁਸੀਂ ਜਿਹੜਾ ਬਾਦਲ ਸਰਕਾਰ, ਜੋ ਹੀ ਮੋਦੀ ਕਹਿੰਦਾ ਹੈ ਕਿ ਜੀ ਇਹ ਗਊ ਰਕਸ਼ਕ ਨਹੀਂ ਹੈ, ਇਹ ਤਾਂ ਗੋਰਖ ਧੰਦਾ ਕਰਨ ਵਾਲੇ ਜਿਹੜੇ ਨੇ ਐਂਟੀ ਸੋਸ਼ਲ ਲੋਕ ਨੇ, ਨਾਲ ਦੀ ਨਾਲ ਕੇਸ ਰਜਿਸਟਰ ਹੋ ਜਾਂਦੇ ਨੇ। ਹੁਣ ਅਸੀਂ ਇਹਨਾਂ ਮਾਮਲਿਆਂ 'ਚ ਵੀ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਬਾਦਲ ਨੇ ਬਿਆਨ ਨਾਲ ਹੀ ਦਾਗ ਦਿੱਤਾ ਜੀ ਇਹ ਫੋਰਨ ਏਜੰਸੀਆਂ ਦਾ ਕੰਮ ਹੈ। ਸੁਖਬੀਰ ਬਾਦਲ ਉੱਥੇ ਡੀਜੀਪੀ ਪਹੁੰਚ ਗਿਆ, ਛੇ ਟੀਮਾਂ ਬਣ ਗਈਆਂ, ਦਸ ਲੱਖ ਦਾ ਇਨਾਮ ਜਿਹੜਾ ਕੋਈ ਇਨਫੋਰਮ ਕਰੇਗਾ ਇੱਕ ਪੁਲਿਸ ਵਾਲੇ ਉਹਨੂੰ ਪੁਲਿਸ 'ਚ ਨੌਕਰੀ ਦਿੱਤੀ ਜਾਏਗੀ। Punjab ਦੇ ਵਿੱਚ ਜਿਹੜਾ ਉਹ ਦੂਜੇ ਆਪਣੇ ਰੈਪਿਡ ਫੋਰਸ ਨੂੰ ਕਹਿੰਦੇ ਨੇ, ਉਹ ਲਿਆ ਕੇ ਤਾਇਨਾਤ ਔਰ ਪੂਰਾ ਇੱਕ ਫੀਅਰ ਦਾ ਮਾਹੌਲ ਕ੍ਰੀਏਟ ਕਰ ਦਿੱਤਾ ਹੈ।
ਜੀ।
ਪੂਰੀ ਤਰ੍ਹਾਂ ਪਹੁੰਚ ਗਿਆ ਬਾਦਲ ਵੀ ਉੱਥੇ ਵੀ ਉੱਥੋਂ। ਹੁਣ ਕੋਈ ਇਹਨਾਂ ਨੂੰ ਪੁੱਛੇ ਕਿ ਭਈ ਅਸੀਂ ਕੋਈ ਇਹ ਨਹੀਂ ਹੈ, ਜਦੋਂ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਅਟੈਕ ਹੋਇਆ ਉਹ ਕਿੱਥੇ ਗਈਆਂ? ਉਹ ਜਿਹੜੀ ਪਤਾ ਸੀ ਕੀ ਹੈ, ਇਹ ਤਾਂ ਇਨਾਮ ਦੇ ਕੇ ਲੱਭ ਰਹੇ ਨੇ ਕਿ ਭਾਈ ਕਿੱਥੇ ਹੈ ਕੇਸ ਖੜਾ ਹੁਣ।
ਜੀ
ਔਰ ਇਹ ਗੱਲ ਟ੍ਰਿਬਿਊਨ ਨੇ ਵੀ ਆਪਣੇ ਅੱਜ ਦੇ ਐਡੀਟੋਰੀਅਲ ਦੇ ਵਿੱਚ ਕਹੀ ਕਿ ਇਹ ਜਿਹੜਾ ਉਹਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀ ਘਟਨਾਵਾਂ ਤੋਂ ਹੀ ਸ਼ੁਰੂ ਕੀਤਾ ਕਿ ਕਿੱਥੇ ਹੈ ਜਿਹੜੇ ਰੀਅਲ ਦੋਸ਼ੀ ਨੇ, ਉਹ ਕੌਣ ਨੇ, ਕਿੱਥੇ ਨੇ।
ਜੀ
ਫਿਰ ਅਸੀਂ ਦੇਖਦੇ ਹਾਂ ਵੀ ਮਲੇਰਕੋਟਲੇ 'ਚ ਕੁਰਾਨੇ ਮਜੀਦ ਬੇਅਦਬ ਹੁੰਦਾ ਹੈ, ਬੇਹੁਰਮਤੀ ਹੁੰਦੀ ਹੈ। ਪਹਿਲਾਂ ਵਿਸ਼ਵ ਹਿੰਦੂ ਪਰਿਸ਼ਦ ਦੇ ਜਿਹੜੇ ਨੇ ਦੋ ਫੜ ਲਏ, ਫਿਰ ਜਾ ਕੇ ਉਹਨੂੰ ਆਮ ਆਦਮੀ ਪਾਰਟੀ ਨਾਲ ਜੋੜ ਦਿੱਤਾ, ਇਨਵੈਸਟੀਗੇਸ਼ਨ ਉੱਥੇ ਹੀ ਠੱਪ। ਹੁਣ ਜਦੋਂ ਕਿ RSS ਨੂੰ ਸੇਕ ਲੱਗਾ ਤੇ ਕਿਸ ਤਰੀਕੇ ਦੇ ਨਾਲ ਗਵਰਨਮੈਂਟ ਨੂੰ ਵਕਤ ਪਿਆ ਹੋਇਆ ਹੈ, RSS ਵਾਲਿਆਂ ਨੇ ਡਿਸਟ੍ਰਿਕਟ ਹੈੱਡਕੁਆਟਰਾਂ ਜਾ ਕੇ ਮੈਮੋਰੈਂਡਮ ਦਿੱਤੇ ਨੇ, ਲਾਅ ਐਂਡ ਆਰਡਰ ਖਰਾਬ ਹੋ ਗਿਆ, ਬੀਜੇਪੀ ਦੀ ਜਿਹੜੀ ਹੈ ਉਹ ਕਰੂਸ਼ਲ ਮੀਟਿੰਗ ਹੋ ਰਹੀ ਹੈ, ਦੂਸਰਾ ਹੋ ਰਿਹਾ। ਸੋ ਕੁੱਲ ਮਿਲਾ ਕੇ ਜਿਵੇਂ ਸੰਤ ਭਿੰਡਰਾਂ ਵਾਲੇ ਰਿਮਾਈਂਡ ਕਰਵਾਉਂਦੇ ਹੁੰਦੇ ਸੀ ਕਿ ਦੋ ਸੈਟ ਆਫ ਲਾਜ਼ ਨੇ ਇੱਥੇ, ਦੋ ਕਾਨੂੰਨ ਨੇ, ਇੱਕ ਬਹੁ ਗਿਣਤੀ ਦੇ ਲਈ ਹੈ ਤੇ ਇੱਕ ਸਾਡੇ ਲਈ ਹੈ।
ਜੀ
ਹੁਣ ਸਾਡੇ ਲਈ ਸਾਡੇ ਗੁਰੂ ਗ੍ਰੰਥ ਸਾਹਿਬ, ਸਾਡੇ ਇਸ਼ਟ ਜਾਂ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਵਰਗੇ ਜਿਹੜੇ ਸਿੱਖ ਪ੍ਰਚਾਰਕ ਨੇ, ਉਹ ਹਮਲੇ ਦਾ ਸ਼ਿਕਾਰ ਹੋਣ, ਕਿਸੇ ਦੇ ਕੋਈ ਕੰਨਾਂ ਤੇ ਜੂੰ ਨਹੀਂ ਸਰਕਦੀ ਹੈ।
ਇੱਥੇ ਹੁਣ ਸਾਰਾ ਐਡਮਿਨਿਸਟ੍ਰੇਸ਼ਨ ਪੱਬਾਂ ਭਾਰ ਹੋਇਆ ਹੈ ਕਿ ਜੀ ਅਸੀਂ, ਔਰ ਇਹਨਾਂ ਨੇ ਝੂਠੇ ਨਾਲ ਦੀ ਨਾਲ ਸੀਸੀਟੀਵੀ ਕੈਮਰਿਆਂ ਦੇ ਉੱਤੇ ਕੀ ਫੋਟੋ ਆਈ ਹੈ, ਉਹ ਜਿਹੜੀ ਬਾਈਕ ਦੇ ਉੱਤੇ ਦੋ ਨੇ, ਉਹ ਫੋਟੋ ਵੀ ਰਿਲੀਜ਼ ਕਰਤੀ। ਮਤਲਬ ਉਹਨਾਂ ਨੂੰ ਇਵੇਂ ਵਕਤ ਪਿਆ ਕਿ ਵੀ ਜੇ ਅਸੀਂ ਨਾ ਲੱਭਿਆ ਤੇ ਪਤਾ ਨਹੀਂ ਸਾਡੇ ਨਾਲ ਕੀ। ਹੁਣ ਇਹੀ ਫੁਰਤੀ ਅਸੀਂ ਸਮਝਦੇ ਹਾਂ ਵੀ ਚਲੋ ਲਾ ਐਨਫੋਰਸਮੈਂਟ ਏਜੰਸੀਜ਼ ਆਪਣਾ ਕੰਮ ਕਰਦੀਆਂ, ਜਿਨ੍ਹਾਂ ਨੇ ਆਪਣੀ ਜਿਹੜਾ ਦੂਸਰੇ ਪਿੜ ਨੂੰ ਚੁਣਿਆ ਉਹ ਆਪਣੇ ਕੰਮ ਤੇ ਲੱਗੇ ਨੇ, ਪਰ ਮੈਂ ਤਾਂ ਸਟੇਟ ਦੇ ਰਿਐਕਸ਼ਨ ਦੀ ਗੱਲ ਕਰਦਾ। ਔਰ ਫਿਰ ਮੈਂ ਇਹ ਕਹਿਣਾ ਚਾਹੁੰਦਾ ਕਿ ਜਦੋਂ ਤੁਸੀਂ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਇੰਟਰਫੀਅਰ ਕਰੋਗੇ, ਲਿਆ ਕੇ ਤੁਸੀਂ RSS ਅੱਜ ਜਿਸ ਕਦਰ Punjab ਦੇ ਪਿੰਡਾਂ 'ਚ, ਹੋਮ ਲਾਈਫ 'ਚ ਜਿਸ ਕਿਸਮ ਦੀ ਨਫ਼ਰਤ ਲੋਕਾਂ ਦੇ, ਹੁਣ ਜਿਹੜੇ ਕਿਸਾਨ ਅੱਕੇ ਬੈਠੇ ਨੇ, ਜਿਹਨਾਂ ਨੂੰ ਪਹਿਲਾਂ ਹੀ ਕੋਈ ਆਤਮਘਾਤ ਕਰ ਰਹੇ ਨੇ, ਡੇਅਰੀ ਫਾਰਮਿੰਗ ਦਾ ਤੁਸੀਂ ਕੀ ਹਾਲ ਕਰ ਦਿੱਤਾ, ਤੁਸੀਂ ਸਿੱਖੀ ਦੇ ਜਿਹੜੇ ਇਸ਼ਟ ਨੇ ਗੁਰੂ ਗ੍ਰੰਥ ਸਾਹਿਬ ਉਹਨਾਂ ਨੂੰ ਬੇਅਦਬ ਕਰ ਰਹੇ ਹੋ, ਔਰ Punjab ਦੇ ਤੁਸੀਂ ਮੋੜ ਮੋੜ ਤੇ ਚੱਪੇ ਚੱਪੇ ਦੇ ਉੱਤੇ ਮੰਦਰਾਂ ਦਾ ਜਾਲ ਵਿਛਾ ਰਹੇ ਹੋ। ਸ਼ਾਖਾਵਾਂ ਹੁਣ ਸੱਤ ਸੌ ਹੋ ਗਈਆਂ, ਹੁਣ ਵੱਧ ਗਈਆਂ, ਹੁਣ ਇਹ ਹੋ ਗਿਆ, ਹੁਣ ਉਹ ਹੋ ਗਿਆ। ਸੋ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ ਕਿ ਭਾਈ ਇਹ ਜਿਹੜਾ ਪਾਰਟ ਔਰ RSS ਦੀ ਸਟੇਟਮੈਂਟ ਹੈ, time for action, R S S leaders tell C M. ਹੁਣ ਇਹਨਾਂ ਨੂੰ ਨਜ਼ਰ ਆ ਗਿਆ ਕਿ ਵੀ ਇਹ ਜਿਹੜਾ ਐਕਸ਼ਨ ਹੋਣਾ ਚਾਹੀਦਾ। ਅਸੀਂ ਸਮਝਦੇ ਹਾਂ, ਜਿਵੇਂ ਟ੍ਰਿਬਿਊਨ ਐਡੀਟੋਰੀਅਲ ਨੇ ਵੀ ਕਿਹਾ ਕਿ ਲਾ ਐਂਡ ਆਰਡਰ ਦੇ ਮਾਮਲੇ ਦੇ ਵਿੱਚ ਕ੍ਰਾਈਟੇਰੀਆ ਪੋਲੀਟੀਕਲ ਨਹੀਂ ਹੋਣਾ ਚਾਹੀਦਾ। ਔਰ ਜਿਹੜੀ ਜਿੱਥੋਂ ਤੱਕ ਇਹ ਗੱਲ ਹੁਣ ਪਹੁੰਚ ਗਈ ਹੈ, ਇਹ ਜਦੋਂ ਫੈਸਲੇ ਤੁਸੀਂ ਪੋਲੀਟੀਕਲ ਲੈਵਲ ਤੇ ਲੈਂਦੇ ਹੋ, ਜੇ ਢੱਡਰੀਆਂ ਵਾਲੇ ਦੇ ਮਾਮਲੇ 'ਚ ਜਿਹਦਾ ਨਾਂ ਆਉਂਦਾ ਹੈ, ਜਿਹਦੀਆਂ ਗੱਡੀਆਂ ਇਸਤੇਮਾਲ ਹੋਈਆਂ, ਜਿਹਦੇ ਬੰਦੇ ਨੇ, ਉਹਦੀ ਐਲੀਜੀਐਂਸ ਬਾਦਲ ਦੇ ਨਾਲ ਹੈ ਤੇ ਕਾਰਵਾਈ ਉੱਥੇ ਠੱਪ। ਨਹੀਂ ਜੀ, ਸੀਬੀਆਈ ਇਨਕੁਆਇਰੀ ਦੀ ਕੋਈ ਲੋੜ ਨਹੀਂ ਹੈ, ਬੰਦਾ ਮਰ ਗਿਆ ਉੱਥੇ ਰਣਜੀਤ ਸਿੰਘ ਜਿਹੜੇ ਢੱਡਰੀਆਂ ਤੇ ਅਟੈਕ ਦੀ ਥਾਂ ਤੇ ਉਹਨਾਂ ਦੇ ਦੂਸਰਾ ਜਿਹੜਾ ਉਹਨਾਂ ਦੀ ਥਾਂ ਤੇ ਬੈਠਾ ਸੀ, ਇਨਵੈਸਟੀਗੇਸ਼ਨ ਕੋਈ ਨਹੀਂ ਹੈ, ਕੋਈ ਦੋਸ਼ੀ ਨਹੀਂ, ਕੋਈ ਫੜਿਆ ਜਾਣਾ ਜਾਂ ਕੋਈ ਦੂਸਰਾ ਨਹੀਂ।
ਜੀ
ਸੋ ਅਸੀਂ ਸਮਝਦੇ ਹਾਂ ਵੀ ਇਹ ਪੋਲਰਾਈਜ਼ ਕਰਨ ਦੀ ਲਾਈਨ ਵੀ ਹੋ ਸਕਦੀ ਹੈ, ਕਿਉਂਕਿ ਇਹ ਗੱਲ ਅਕਸਰ Punjab ਦੇ ਵਿੱਚ ਸਾਨੂੰ ਬਹੁਤ ਹਲਕਿਆਂ ਤੋਂ ਸੁਣਨ ਨੂੰ ਮਿਲ ਰਹੀ ਹੈ ਕਿ ਵੀ ਇਹ ਜਿਉਂ-ਜਿਉਂ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਨੇੜੇ ਆ ਰਹੀਆਂ ਨੇ, ਇਹ ਚੋਣਾਂ ਜਿੱਤਣ ਦੇ ਲਈ ਕਿਸੇ ਹੱਦ ਤੱਕ ਵੀ ਜਾ ਸਕਦੇ ਨੇ।
ਜੀ
ਜੇ ਇਹਨਾਂ ਨੂੰ ਹਿੰਦੂ ਸਿੱਖ ਫਸਾਦ ਕਰਾਣੇ ਪੈਂਦੇ ਨੇ ਪੋਲਰਾਈਜੇਸ਼ਨ ਦੇ ਲਈ, ਉਹ ਕਰਵਾ ਦੇਣਗੇ। ਕੋਈ ਹੋਰ ਵੱਡੀ ਘਟਨਾ ਕਰਨੀ ਪੈਂਦੀ ਹੈ, ਕਿਸੇ ਦਾ ਮਰਡਰ ਕਰਾਉਣਾ ਪੈਂਦਾ ਹੈ, ਉਹ ਕਰਵਾ ਦੇਣਗੇ। ਸੋ ਕੁੱਲ ਮਿਲਾ ਕੇ ਇਹ ਜਿਹੜਾ ਸਾਰਾ ਮਾਹੌਲ Punjab ਦੇ ਵਿੱਚ ਸਿਰਜਿਆ, ਇਹ ਇਹਨਾਂ ਦੀਆਂ ਏਜੰਸੀਆਂ ਨੇ ਸਿਰਜਿਆ, ਇਹਨਾਂ ਦੇ ਆਪਣਿਆਂ ਨੇ, ਔਰ ਏਜੰਸੀਆਂ ਦੇ ਨਾਲ ਅੱਜ ਕੱਲ੍ਹ RSS ਦਾ ਮੇਜਰ ਰੋਲ ਹੈ। ਹਾਂ, ਕਈ ਵਾਰੀ RSS ਨੂੰ ਝਟਕਾ ਲੱਗਦਾ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਉਹ ਇੰਨੇ ਕੌਨਫੀਡੈਂਟ ਹੋ ਜਾਂਦੇ ਨੇ, ਸਮਝਦੇ ਨੇ ਵੀ ਸ਼ਾਇਦ ਸਿੱਖਾਂ ਦੀ ਗੈਰਤ ਮੁੱਕ ਗਈ, ਸਿੱਖ ਮੁੱਕ ਗਏ ਨੇ। ਫਿਰ ਕੋਈ ਘਟਨਾ ਵਾਪਰ ਜਾਂਦੀ ਹੈ, ਜਿਵੇਂ ਰੁਲਦੇ ਵੇਲੇ ਵਾਪਰ ਗਈ ਸੀ ਜਾਂ ਹੁਣ ਵਾਪਰ ਗਈ ਹੈ, ਫਿਰ ਇਹ ਜਿਹੜੇ ਨੇ ਪੁੱਠੇ ਪੈਰੀਂ ਜਿਹੜਾ ਉਹ ਉਹੀ ਰਾਗ ਅਲਾਪਣਾ ਸ਼ੁਰੂ ਕਰ ਦਿੰਦੇ ਨੇ ਕਿ ਜੀ ਅੱਤਵਾਦੀ ਤੇ ਸੈਸੈਸ਼ਨਿਸਟ ਤੇ ਖਾਲਿਸਤਾਨੀ ਤੇ ਫੋਰਨ ਕੰਟਰੀਜ਼। ਪਹਿਲਾਂ ਤੁਸੀਂ ਆਪਣੀ ਸਟੇਟ ਦਾ ਦੀ ਕਾਨੂੰਨ ਵਿਵਸਥਾ ਦੀ ਹਾਲਤ ਨੂੰ ਸੰਭਾਲੋ। ਔਰ ਜਿਵੇਂ ਇਹ ਕਹਿੰਦੇ ਨੇ ਜੀ ਕਿ ਲਾ is blind, ਕਾਨੂੰਨ ਅੰਨ੍ਹਾ ਹੁੰਦਾ ਹੈ, ਜੇ ਅੰਨ੍ਹਾ ਕਾਨੂੰਨ ਹੈ ਤੇ ਫਿਰ ਜਿਹੜੇ ਸਿੱਖ ਮੁੱਦਿਆਂ ਦੇ ਨਾਲ ਸੰਬੰਧਿਤ ਨੇ ਉਹਨਾਂ ਦੇ ਲਈ ਵੀ ਔਰ ਜਿਹੜੇ ਹਿੰਦੂਤਵੀ ਨੇ ਇਹਨਾਂ ਲਈ ਦੋ ਸੈਟ ਆਫ ਲਾਜ਼ ਨਹੀਂ ਹੋਣੇ ਚਾਹੀਦੇ। ਸੋ ਇਹ ਇੱਕ ਇਸ਼ੂ ਹੈ, ਆਉਣ ਵਾਲੇ ਦਿਨਾਂ 'ਚ ਅਸੀਂ ਦੇਖਾਂਗੇ ਕਿ ਇਹ ਕਿਵੇਂ ਇਸ ਪੋਲਰਾਈਜੇਸ਼ਨ ਨੂੰ ਜਿਹੜੀ ਇਹਨਾਂ ਨੇ ਕਰਵਾਉਣੀ ਸ਼ੁਰੂ ਕੀਤੀ ਹੋਈ ਹੈ, ਇਹਨੂੰ ਕਿਸ ਹੱਦ ਤੱਕ ਲੈ ਕੇ ਜਾਣਗੇ।
ਜੀ ਡਾਕਟਰ ਸਾਹਿਬ, ਬਿਲਕੁਲ ਇੱਥੇ ਲੈਣੇ ਆ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।